ਇਹ ਹੈ ਜੀ, ਮਤਲਬ ਇਸ ਸਿਆਲ ਦੀ, ਸਰਦੀਆਂ ਦੀ ਪਹਿਲੀ ਬਾਰਿਸ਼ ਹੈ ਔਰ ਇਹਦੇ ਨਾਲ, ਬਾਰਿਸ਼ ਹੋਣ ਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੇਗੀ। ਜਿਹੜੀਆਂ ਕੋਈ ਬਿਮਾਰੀਆਂ ਚੱਲ ਰਹੀਆਂ ਨੇ, ਬੱਚਿਆਂ ਦੇ ਗਲੇ ਦੇ ਨੇ, ਉਹ ਠੀਕ ਹੋਣਗੇ। ਔਰ ਕਾਫੀ ਮਤਲਬ ਇਹਦੇ ਨਾਲ ਜਿਹੜਾ ਸਾਡਾ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਇਹ ਬਾਰਿਸ਼ ਬਹੁਤ ਵਧੀਆ। ਔਰ ਇਹਦੇ ਨਾਲ ਕੁਝ ਲੋਕਾਂ ਦੇ ਕਾਰੋਬਾਰ ਵੀ ਚੱਲਣਗੇ, ਜਿਸ ਤਰ੍ਹਾਂ ਕਿ ਮਤਲਬ ਜਿਹੜੇ ਕਾਰੋਬਾਰ ਸਿਆਲ ਦੇ ਉੱਪਰ ਡਿਪੈਂਡ ਹੁੰਦੇ ਨੇ, ਉਹ ਕਾਰੋਬਾਰ ਵੀ ਚੱਲਣਗੇ ਤੇ ਨਾਲੇ ਫਸਲਾਂ ਵਾਸਤੇ ਵੀ ਮੇਰਾ ਮੌਸਮ ਬਹੁਤ ਵਧੀਆ।
ਪਰ ਇਹ ਸੁੱਕੀ ਠੰਡ ਪੈ ਰਹੀ ਸੀ, ਉਹਦੇ ਨਾਲ ਕਾਫੀ ਬੰਦੇ ਬਿਮਾਰ ਹੋ ਰਹੇ ਸੀ। ਹੁਣ ਮੌਸਮ ਸਾਫ਼ ਹੋ ਜਾਣਾ, ਕਣਕਾਂ ਵਾਸਤੇ ਵਧੀਆ ਵਾ, ਬੱਚਿਆਂ ਵਾਸਤੇ ਵਧੀਆ, ਸਾਰਿਆਂ ਵਾਸਤੇ ਵਧੀਆ, ਬਹੁਤ ਵਧੀਆ ਬਾਰਿਸ਼ ਹੋ ਰਹੀ ਹੈ।
ਸਾਰੇ ਕਹਿੰਦੇ ਸੁੱਕੀ ਠੰਡ ਪੈਣ ਡਈ ਸੀ, ਠੰਡ ਪਤਾ ਹੀ ਹੁਣ ਲੱਗਣਾ ਠੰਡ ਹੁੰਦੀ ਕੀ ਆ। ਜਦੋਂ ਧੂੜ ਪਏਗੀ ਪਰ ਠੰਡ ਫੇਰ ਹੀ ਲੱਗਦੀ ਆ। ਪਹਿਲਾਂ ਤਾਂ ਠੰਡ ਹੀ ਸਵੈਟਰਾਂ ਨਹੀਂ ਆਉਂਦੀ ਸੀ ਤੇ ਕੋਈ ਜੈਕਟ ਹੀ ਨਹੀਂ ਕੱਢਦਾ ਬਾਹਰ। ਆ ਬਾਰਿਸ਼, ਮੌਸਮ ਵੇਖੋ ਕਿੰਨਾ ਵਧੀਆ ਹੋ ਗਿਆ ਅੱਜ, ਨਾਲੇ ਪਿੱਛੇ ਲੰਗਰ ਲੱਗੇ ਗੁਰੂ ਦੇ, ਸ਼ਹੀਦੀ ਦਿਹਾੜਾ ਅੱਜ।
ਸਵੇਰੇ ਸ਼ਾਮ ਠੰਡ ਹੋ ਰਹੀ ਸੀ, ਪਹਾੜਾਂ 'ਚ ਬਰਫ਼ਬਾਰੀ ਹੋਣ ਕਰਕੇ ਸਵੇਰੇ ਸ਼ਾਮ ਠੰਡ ਹੋ ਜਾਂਦੀ ਸੀ।
ਸਵੇਰੇ ਸ਼ਾਮ ਠੰਡ।
ਦੁਪਹਿਰ ਨੂੰ ਫੇਰ ਗਰਮੀ ਹੋ ਜਾਂਦੀ ਸੀ, ਉਹਦੇ ਕਰਕੇ ਬਿਮਾਰੀਆਂ ਹੋ ਰਹੀਆਂ ਸੀ।
ਬਿਲਕੁਲ, ਬਿਲਕੁਲ, ਬਿਲਕੁਲ।
ਕੀ ਕਹਿਣਾ ਚਾਹੋਗੇ? ਫਰਕ ਪਏਗਾ ਕੋਈ?
ਇਹ ਹੈ ਕਿ ਬਜ਼ੁਰਗਾਂ ਵਾਸਤੇ ਵੀ, ਗਲੇ ਗੁਲੇ ਖਰਾਬ ਹੋ ਜਾਂਦੇ ਸੀ ਸਾਰੇ। ਬੰਦਾ ਵੈਸੇ ਬਿਮਾਰ ਹੋ ਜਾਂਦਾ ਸੁੱਕੀ ਠੰਡ ਨਾਲ। ਦੁਪਹਿਰੇ ਗਰਮੀ ਲੱਗਦੀ ਸੀ, ਸ਼ਾਮ ਸਵੇਰੇ ਠੰਡ ਹੋ ਜਾਂਦੀ ਸੀ। ਚਲੋ ਹੁਣ ਆਹ ਮੌਸਮ ਵਧੀਆ ਹੋ ਗਿਆ ਵਾ, ਬਿਮਾਰੀ ਤੋਂ ਵੀ ਰਾਹਤ ਮਿਲੇਗੀ।
ਮੌਸਮ ਸਾਫ਼ ਹੋ ਗਿਆ।
ਮੌਸਮ ਸਾਫ਼ ਹੋ ਗਿਆ।
ਇਸ ਦੇ ਨਾਲ ਜੀ ਵੇਖੋ, ਕੁਦਰਤ ਦਾ ਬੜਾ ਅਦਭੁਤ ਨਜ਼ਾਰਾ ਸਟਾਰਟ ਹੋ ਗਿਆ ਆ। ਥੋੜ੍ਹੀ ਲੇਟ ਹੋਈ ਆ, ਪਰ ਬਾਰਿਸ਼ ਦੇ ਆਉਣ ਦੇ ਨਾਲ ਫਸਲਾਂ ਤੇ ਬੜੀ ਨੁਹਾਰ ਆਏਗੀ ਤੇ ਛੋਟੇ ਛੋਟੀਆਂ ਬੱਚਿਆਂ ਦੇ ਵਿੱਚ ਜਿਹੜੀਆਂ ਕੋਈ ਗਲੇ ਦੀਆਂ ਪ੍ਰੋਬਲਮ, ਨੱਕ ਦੀਆਂ ਪ੍ਰੋਬਲਮ, ਉਹ ਵੀ ਠੀਕ ਹੋਏਗੀ। ਨਮੀ ਮੌਸਮ ਵਧੇਗੀ, ਨਮੀ ਵਧਣ ਦੇ ਨਾਲ ਫਸਲਾਂ ਦੇ ਵਿੱਚ ਬੜੀ ਬਹਾਰ ਆਏਗੀ ਤੇ ਸਰਦੀ ਦੇ ਵਿੱਚ ਵੀ ਫਰਕ ਪਏਗਾ। ਜਿਹੜੀ ਨਮੀ ਵਾਲੀ ਠੰਡ ਵਾ, ਉਹਦਾ ਨਜ਼ਾਰਾ ਕੁਝ ਵੱਖਰਾ ਆ ਤੇ ਕੁਦਰਤ ਬੜੀ ਮਿਹਰਬਾਨ ਹੋਈ ਆ। ਇਹਦੇ ਵਿੱਚ ਵਧੀਆ ਤਰੀਕੇ ਦੇ ਨਾਲ ਸਰਦੀ ਜਿਹੜੀ ਆ, ਹੁਣ ਠੰਡ ਸਟਾਰਟ ਹੋਵੇਗੀ ਤੇ
ਪਹਾੜਾਂ 'ਚ ਬਰਫ਼ਬਾਰੀ ਹੋਈ ਸੀ, ਉਹਦੇ ਕਰਕੇ ਠੰਡ ਤਾਂ ਹੋਣੀ ਸ਼ੁਰੂ ਹੋ ਗਈ ਸੀ, ਲੇਕਿਨ ਸੁੱਕੀ ਠੰਡ ਹੋਈ।
ਹਾਂ, ਪਹਿਲਾਂ ਪਹਿਲਾਂ ਸੁੱਕੀ ਠੰਡ ਸੀ, ਨਮੀ ਉਹ 'ਚ ਹੈ ਨਹੀਂ ਸੀ ਤੇ ਜਿਹੜੀ ਇਹ ਹੁਣ ਬਾਰਿਸ਼ ਅੱਜ ਤੋਂ ਸ਼ੁਰੂ ਹੋਈ ਆ, ਇਹਦੇ ਨਾਲ ਨਮੀ ਵਾਲੀ ਠੰਡ ਜਿਹੜੀ ਆ ਹੁਣ ਸਟਾਰਟ ਹੋਣੀ ਆ।
ਹੋਰ ਕੀ ਫਰਕ ਹੈ?
ਇਹਦੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਮੁਕਤ ਹੋਣਾ ਆ ਤੇ ਫਸਲਾਂ ਤੇ ਬੜੀ ਨੁਹਾਰ ਵਧੀਆ ਹੋਣੀ ਆ।
ਕਿਹਾ ਜਾਂਦਾ ਕਿ ਕਣਕ ਨੂੰ ਜਿੰਨੀ ਦੇਰ ਬਾਰਿਸ਼ ਨਾ ਹੋਏ, ਉਨੀ ਦੇਰ ਫਲਦੀ ਫੁੱਲਦੀ ਨਹੀਂ।
ਹਾਂਜੀ, ਹਾਂਜੀ।
ਮਰਜ਼ੀ ਪਾਣੀ ਲਾ ਲਓ।
ਮੈਂ ਉਹੀ ਕਹਿ ਰਿਹਾ ਜੀ, ਫਸਲਾਂ ਦੇ ਵਿੱਚ ਇਦਾਂ ਵਾ ਵੀ ਜਿਹੜੀ ਇਸ ਵੇਲੇ ਮੇਨ ਫਸਲ ਕਣਕ ਆ ਤੇ ਕਣਕ ਵਾਸਤੇ ਜਿਹੜੀ ਇਹ ਨਮੀ ਵਾਲੀ ਠੰਡ ਆ, ਇਹ ਬਹੁਤ ਜ਼ਰੂਰੀ ਆ, ਜਿਹਦੇ ਨਾਲ ਇਹ ਕੋਰਾ, ਉਹਦੇ ਵਾਸਤੇ ਕੋਰਾ ਬਹੁਤ ਵਧੀਆ ਆ ਤੇ ਫਸਲਾਂ ਬੜੀ, ਉਹਨਾਂ ਦਾ ਵਾਧਾ ਬੜਾ ਵਧੀਆ ਹੋਣਾ ਵਾ ਤੇ ਉਹਨਾਂ ਦੀ ਉੱਨਤੀ ਜਿਹੜੀ ਆ ਬੜੀ ਵਧੀਆ ਹੋਣੀ ਆ ਫਸਲਾਂ ਦੀ।